ਹਾਂਜੀ, ਸਾਰੇ ਦੇਖਣ ਵਾਲੇ ਛੋਟੇ ਵੱਡੇ ਭੈਣ ਭਰਾਵਾਂ ਦਾ, ਮਾਤਾਵਾਂ ਦਾ ਤੁਹਾਡਾ ਸਵਾਗਤ ਹੈ ਇੱਕ ਨਵੇਂ ਬਲੌਗ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਲੱਗੇ ਹਾਂ ਜੀ ਚੱਲਣ ਅੱਜ ਗੁਰਦੁਆਰਾ ਸਾਹਿਬ ਤੋਂ। ਗੁਰਦੁਆਰਾ ਸਾਹਿਬ ਤੇ ਇੱਥੋਂ ਆਪਾਂ ਅੱਜ ਚੱਲਦੇ ਹਾਂ, ਤੁਰਨ ਲੱਗੇ ਹਾਂ। ਅਗਲਾ ਸਫ਼ਰ ਦਿਖਾਉਂਦੇ ਹਾਂ ਫਿਰ ਤੁਹਾਨੂੰ ਆਪਾਂ। ਬਾਬਾ ਸੁੱਖ ਰੱਖੇ, ਬਣੇ ਰਹੋ ਆਪਣੇ ਨਾਲ।
यात्रा है, शॉर्ट चीज में बता देता हूँ। यानी कि चार देशों की यात्रा है मेरी। अपना पूरा भारत, नेपाल और भूटान और चाइना मानसरोवर कैलाश।
आपकी आईडी क्या है?
मेरी आईडी है HR Verma के नाम से इंस्टा आईडी है और HR Naresh Verma के नाम से मेरा यूट्यूब चैनल है।
ਓਕੇ ਓਕੇ, ਫੋਲੋ ਕਰ ਲਿਓ ਬਾਈ ਮੁੰਡੇ ਨੂੰ, ਆਹ ਆਈਡੀ ਹੈਗੀ ਤੇ ਦੇਖਣ ਵਾਸਤੇ। ਬਹੁਤ ਵੱਡਾ ਸਟਰਗਲ ਕਰ ਰਿਹਾ ਹੈਗਾ, ਸਕੂਨ ਆ ਪਰ ਇਹ ਲਾਈਫ ਦੇ ਵਿੱਚ।
ਹਾਂ, ਪੂਰੇ ਚਾਰ ਧਾਮ ਦੀ ਯਾਤਰਾ ਕਰ ਰਿਹਾ ਮੁੰਡਾ, ਇਹਨੂੰ ਜ਼ਰੂਰ ਫੋਲੋ ਕਰਿਓ ਤੇ ਇਹਨੂੰ ਜ਼ਰੂਰ ਰੋਜ਼ ਦੇਖਿਆ ਕਰੋ ਯਾਰ, ਸ਼ਾਮ ਨੂੰ ਇਹਦੀ ਵੀਡੀਓ ਦੇਖਿਆ ਕਰੋ।
ਹੋਰ ਕੁਝ ਚਾਹੀਦਾ ਦੱਸੋ ਹੋਰ ਕੁਝ।
ਹਾਂਜੀ, 10 ਵੱਜ ਚੁੱਕੇ ਨੇ ਜੀ। ਆ ਦੇਖੋ ਵਿਊ ਆਫ ਪੁਆਇੰਟ ਪਹਾੜੀ ਏਰੀਏ ਦਾ। ਇਹ ਵਿਊ ਆਫ ਪੁਆਇੰਟ ਹੈ ਪਹਾੜੀ ਏਰੀਏ ਦਾ, ਦੇਖੋ ਪਹਾੜੀ ਏਰੀਆ ਇਹ। ਕਿਆ ਬਾਤਾਂ ਨੇ ਜੀ। ਇੰਨੀ ਉਚਾਈ ਤੇ ਚੜ੍ਹਨਾ ਤਾਂ ਉਤਰ ਕੇ ਹੀ ਪੈਂਦਾ, ਪਰ ਵਿਊ ਆਫ ਪੁਆਇੰਟ ਦੇਖ ਕੇ ਲੱਜਤ ਆ ਜਾਂਦੀ ਆ, ਮਨ ਖੁਸ਼ ਹੋ ਜਾਂਦਾ, ਰੂਹ ਖੁਸ਼ ਹੋ ਜਾਂਦੀ ਹੈ।
ਕਹਿੰਦੇ ਇੱਧਰ ਵੀ ਆ।
ਹਾਂਜੀ, ਆਪਾਂ ਸਫ਼ਰ ਕਰ ਰਹੇ ਹਾਂ ਹਾਈਵੇ ਤੇ ਜਿਹੜਾ ਜਾਂਦਾ ਨੀਮਚ ਨੂੰ। ਤੇ 2 ਦਿਨ ਆਪਾਂ ਨੇ ਕਰਿਆ MP ਦਾ ਸਫ਼ਰ, ਮੱਧ ਪ੍ਰਦੇਸ਼ ਦਾ। ਅੱਜ ਆਪਾਂ ਨੀਮਚ ਦੇ ਲਵੇ ਲੱਗ ਜਾਂਗੇ, ਕਿਉਂਕਿ ਆਪਾਂ ਇੱਕ ਸ਼ਾਰਟਕਟ ਵੀ ਰਸਤਾ ਲਿਆ ਜਿਹਦੇ 'ਚ ਆਪਾਂ ਨੂੰ 40 ਤੋਂ 60 ਕਿਲੋਮੀਟਰ ਦਾ ਸਫ਼ਰ ਘੱਟ ਪਿਆ। ਔਖਾ ਤਾਂ ਹੈਗਾ ਸੀ, ਥੋੜ੍ਹਾ ਜਿਹਾ ਟਾਈਮ ਤਾਂ ਵੱਧ ਲੱਗਿਆ, ਪਰ ਸਫ਼ਰ ਠੀਕ ਤੀ। ਅੱਜ ਆਪਾਂ ਨੀਮਚ ਪਹੁੰਚ ਜਾਂਗੇ, MP ਪਾਰ ਕਰਕੇ ਰਾਜਸਥਾਨ 'ਚ ਵੜ ਜਾਂਗੇ, ਜੇ ਬਾਬੇ ਨਾਨਕ ਨੇ ਸੁੱਖ ਰੱਖੀ ਤਾਂ ਕਰਕੇ।
ਪਿੱਛੇ ਜਿਹੜਾ ਸਫ਼ਰ ਕਰਿਆ, ਤਕਰੀਬਨ ਅਪ ਡਾਊਨਾਂ ਜਿਹਾ ਮੰਗ, ਉਹਨੇ ਬੜਾ ਦਮ ਚੜ੍ਹਾਤਾ, ਬਹੁਤ ਹਾਰਡ ਸਫ਼ਰ ਰਿਹਾ ਉਹ। 13 ਕਿਲੋਮੀਟਰ ਦਾ ਸਫ਼ਰ ਉਹ ਘੱਟੋ ਘੱਟ 2 ਘੰਟਿਆਂ, 2.5 ਘੰਟਿਆਂ ਵਰਗਾ ਹੋ ਗਿਆ। ਬਾਕੀ ਆ ਹਾਈਵੇ ਤੇ ਆ ਕੇ ਥੋੜ੍ਹਾ ਜਿਹਾ ਆਰਾਮ ਆਇਆ ਤੇ ਹੁਣ ਤਕਰੀਬਨ ਸਫ਼ਰ ਵਧੀਆ ਹੋ ਜਾਊਗਾ। ਹਾਈਵੇ ਸਾਫ਼ ਹੈ, ਪੁਲ ਤਾਂ ਚੜ੍ਹਨੇ ਉਤਰਨੇ ਪੈਂਦੇ ਹੀ ਨੇ। ਕੁੱਲ ਮਿਲਾ ਕੇ ਬਾਕੀ ਸਭ ਕੁਝ ਠੀਕ ਰਿਹਾ। ਜਿਹੜਾ ਕੋਈ ਵੀਰ ਯਾਤਰਾ ਲਈ ਆ ਰਿਹਾ ਹਜ਼ੂਰ ਸਾਹਿਬ ਦੀ ਸਾਈਕਲ ਯਾਤਰਾ, ਬਸ ਕੱਲਾ ਤੇ ਕੱਲਾ ਨਾ ਕਰੋ, ਦੋ, ਤਿੰਨ, ਚਾਰ ਬੰਦੇ ਜ਼ਰੂਰ ਹੋਣੇ ਚਾਹੀਦੇ ਨੇ, ਤੁਹਾਡਾ ਸੰਗੀ ਸਾਥੀ ਜ਼ਰੂਰ ਹੋਣਾ ਚਾਹੀਦਾ, ਫਿਰ ਸਫ਼ਰ ਕਰੋ। ਤੇ ਸਫ਼ਰ ਵੀ ਕਰੋ ਤੁਸੀਂ ਹਾਈਵੇ ਦਾ, ਮੇਨ ਹਾਈਵੇ, ਸ਼ਾਰਟਕੱਟ ਨਾ ਲਓ ਕੋਈ ਵੀ, ਮੇਨ ਹਾਈਵੇ ਦਾ ਸਫ਼ਰ ਕਰੋ, ਕਿਉਂਕਿ ਉਹਦੇ ਤੇ ਗੱਡੀਆਂ, ਮੈਂ ਪਿਛਲੇ ਬਲੌਗ 'ਚ ਵੀ ਆਪਾਂ ਦੱਸਿਆ ਵੀ ਤਕਰੀਬਨ ਗੱਡੀਆਂ ਆਉਂਦੀਆਂ ਜਾਂਦੀਆਂ ਹੈ ਨਾ, ਰਾਜਸਥਾਨ ਦੀਆਂ ਹੋ ਗਈਆਂ, ਹਰਿਆਣੇ ਵਾਲਿਆਂ ਦੀਆਂ ਹੋ ਗਈਆਂ, ਪੰਜਾਬੀਆਂ ਦੀਆਂ ਹੋ ਗਈਆਂ। ਜੇ ਕੋਈ ਤੁਹਾਨੂੰ ਪ੍ਰੋਬਲਮ ਹੁੰਦੀ ਆ ਤਾਂ ਵੀਰ ਰੋਕ ਕੇ, ਡਰਾਈਵਰ ਵੀਰ ਰੋਕ ਕੇ ਯਾਰ ਪੁੱਛਦੇ ਨੇ, ਕਿਵੇਂ ਆ ਬਾਈ, ਕੋਈ ਸਹਾਇਤਾ ਕਰੀਏ? ਆਹੀ ਕੁਛ ਹੁੰਦਾ ਬਾਹਰਲੀ ਸਟੇਟ 'ਚ ਜਾ ਕੇ ਆਪਾਂ ਨੂੰ, ਕਿਉਂਕਿ ਟਰੱਕਾਂ ਵਾਲਿਆਂ ਵੀਰਾਂ ਨੂੰ ਸਭ ਪਤਾ ਹੁੰਦਾ ਕਿਹੜਾ ਸਫ਼ਰ ਕਿੱਥੋਂ ਦਾ, ਕਿਹੜੇ ਟਾਈਮ ਕਰਨ ਵਾਲਾ, ਕਿਵੇਂ ਕਰਨ ਵਾਲਾ, ਕਿਵੇਂ ਰੋਡਾਂ ਨੇ, ਸਾਰਾ ਭੇਤੀ ਹੁੰਦੇ ਨੇ। ਇਹ ਸ਼ਾਰਟਕੱਟਾਂ ਦੇ ਵੀ ਭੇਤੀ ਹੁੰਦੇ ਨੇ, ਉਹ ਵੀ ਦੱਸ ਦਿੰਦੇ ਨੇ ਵੀ ਭਾਈ ਇੱਥੋਂ ਸ਼ਾਰਟਕੱਟ ਲੈ ਲਈ, ਇੱਥੋਂ ਤੂੰ ਹਾਈਵੇ ਤੇ ਜਾਈਂ। ਇਸ ਕਰਕੇ ਮੇਰਾ ਵੀ ਥੋੜ੍ਹਾ ਜਿਹਾ ਨੈੱਟ ਤੇ ਭਰੋਸਾ ਘੱਟ ਕਰਿਆ ਕਰੋ। ਜਦ ਇੱਕਣ ਇੱਧਰ ਆਉਣਾ ਤੁਸੀਂ ਨੇ, ਤਾਂ ਮੇਰਾ ਵੀਰ ਗੱਡੀ ਵਾਲਿਆਂ ਤੋਂ ਜ਼ਰੂਰ ਪੁੱਛ ਲਿਆ ਕਰੋ, ਪੰਜਾਬੀ ਨੂੰ ਪੁੱਛ ਲਿਆ ਕਰੋ, ਹਰਿਆਣੇ ਵਾਲਿਆਂ ਨੂੰ ਪੁੱਛ ਲਿਆ ਕਰੋ, ਸਭ ਵਧੀਆ ਸਲਾਹ ਦਿੰਦੇ ਨੇ। ਨੈੱਟ ਦੀ ਘੱਟ ਉਹ ਕਰਿਆ ਕਰੋ। ਨੈੱਟ ਸ਼ਾਰਟਕੱਟ ਕਈ ਵਾਰੀ ਇਹੋ ਜਿਹਾ ਦਿਖਾ ਦਿੰਦਾ ਜਿਹੜਾ ਸਾਈਕਲ 'ਤੇ ਸਫ਼ਰ ਕਰਨ ਵਾਲਾ ਨਹੀਂ ਹੁੰਦਾ। ਇਸ ਕਰਕੇ ਜਦ ਵੀ ਆਉਣਾ, ਕਿਸੇ ਢਾਬੇ 'ਤੇ ਰੁਕੋ, ਗੱਡੀ ਵਾਲਿਆਂ ਦੀ ਸਲਾਹ ਲਓ, ਬਣੇ ਰਹੋ ਆਪਣੇ ਨਾਲ ਸਫ਼ਰ 'ਤੇ। ਫਿਲੌਰ ਸਿਟੀ ਜੀ ਹੋ ਗਈ ਸਟਾਰਟ, ਕਰਦੇ ਹਾਂ ਪਾਰ ਇਹਨੂੰ, ਫਿਰ ਮਿਲਦੇ ਹਾਂ ਤੇ ਬਾਈਪਾਸ ਸਿੱਧੇ ਹੋ ਕੇ।
ਟਾਈਮ ਹੋ ਰਿਹਾ ਜੀ 3 ਦਾ। ਇੰਦੌਰ ਤੋਂ ਆ ਗਏ ਆਪਾਂ 35-36 ਕਿਲੋਮੀਟਰ ਹੈ ਨਾ, ਸਾਈਡ ਤੇ ਬਾਹਰ ਨਿਕਲੇ ਇੰਦੌਰ ਤੋਂ ਤੇ ਆਪਾਂ ਪੈ ਗਏ ਰਤਲਾਮ ਵਾਲੇ ਬਾਈਪਾਸ ਤੇ। ਅੱਜ ਇੱਕ ਹੋਰ ਸ਼ਾਰਟਕਟ ਲੱਗਿਆ ਪਤਾ, ਜਿੱਥੋਂ ਗੱਡੀਆਂ ਵਾਲੇ ਟੂਲ ਟੈਕਸ ਬਚਾ ਕੇ ਜਾਂਦੇ ਨੇ। 60 ਕੁ ਕਿਲੋਮੀਟਰ ਦਾ ਏਰੀਆ ਤੇ 60 ਜਾਣਾ ਪੈਣਾ, 90 ਕੱਟਿਆ ਜਾਊਗਾ। ਦੇਖਦੇ ਹਾਂ ਆਪਾਂ ਵੀ ਰਾਹ ਕਿਵੇਂ ਆ, ਜੇ ਸੇਫ ਲੱਗਿਆ ਤਾਂ ਜਾਵਾਂਗੇ, ਨਹੀਂ ਫਿਰ ਬਾਈਪਾਸ ਨੂੰ ਜਾਵਾਂਗੇ, ਫੇਰ ਨਹੀਂ ਪੰਗਾ ਲੈਂਦੇ ਹੈਗੇ ਆਪਾਂ। ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ ਮੇਰੇ ਵੀਰ। ਆਪਾਂ ਸਫ਼ਰ ਕਰ ਰਹੇ ਹਾਂ ਜੀ ਰਤਲਾਮ ਬਾਈਪਾਸ ਤੇ। ਇੰਦੌਰ ਤੋਂ ਆ ਗਏ ਆਪਾਂ 55 ਕਿਲੋਮੀਟਰ। ਸਫ਼ਰ ਵਧੀਆ ਹੋ ਜਾਂਦਾ ਹੈਗਾ ਤੇ ਸਵੇਰੇ ਥੋੜ੍ਹੀ ਜਿਹੀ ਮੁਸ਼ਕਲ ਆਈ ਆ, ਕਿਉਂਕਿ ਸਵੇਰੇ ਆਪਾਂ ਘਾਟ 'ਚ ਬਾਹਲੇ ਵੱਡੇ ਅਪ ਡਾਊਨ ਸੀ, ਕਈ ਵਾਰ ਤਾਂ ਪੈਦਲ ਹੀ ਚੜ੍ਹਨਾ ਪਿਆ ਤੇ ਹੁਣ ਠੀਕ ਆ। ਅੱਗੇ ਆ ਗਿਆ ਜੀ ਗੁਰਦੁਆਰਾ ਸਾਹਿਬ। ਬਾ ਕਮਾਲ, ਬਹੁਤ ਵੱਡਾ ਗੁਰੂ ਘਰ ਆ, ਬਹੁਤ ਵੱਡਾ, ਬਹੁਤ ਵਧੀਆ ਸੋਹਣਾ ਬਣਾਇਆ ਹੋਇਆ, ਬਹੁਤ ਜ਼ਿਆਦਾ, ਬਹੁਤ ਵੱਡਾ। ਬਾਕੀ ਦੇਖਦੇ ਹਾਂ, ਕਰਦੇ ਹਾਂ ਆਪਾਂ ਦਰਸ਼ਨ ਮੇਲੇ ਅੰਦਰ ਚੱਲ ਕੇ।